ਲਤਾ ਕੱਠੀਆਂ ਕਰਕੇ ਪਹਿਲੀ ਸੀਟ ਤੇ ਬੈਠਾ ਹੁੰਦਾ ਉੱਥੇ ਬੈਠਾ ਮੈਂ ਦੋ ਵਾਰ ਵੇਖਿਆ ਮੈਂ ਇਹ ਚੀਜ਼ ਕਿਹੜੀ ਬੈਠੀ ਹੋਏ ਆਮ ਤੌਰ ਬੱਦੇ ਸੀਟ ਤੋਂ ਲਤਾ ਥੱਲੇ ਰੱਖਦੇ ਲਤਾ ਚੁੱਕ ਕੇ ਬੈਠਾ ਨਾਲ ਵੇਖਦੇ ਵਾਲੇ ਦੋਲੇ ਜੋ ਟੀਟੀ ਵੱਜਦੀ ਏ ਉਹਦੇ ਨੂੰ ਕਹਿੰਦਾ ਸੀ ਇਹ ਭਗਵੰਤ ਨੂੰ ਲਿਆ ਯਾਰ ਇਹ ਪੰਜ ਸੱਤ ਚੁਟਕਲੇ ਸੁਣਾ ਦੇ ਤੇ 600 ਰੁਪਈਆ ਦਿਹਾੜੀ ਦੇ ਸੀ ਕਹਿੰਦੇ ਇਹਨੂੰ ਦੇ ਦੇ 600 ਰੁਪਈਆ ਦੇ ਦੇਉ ਕਿਹਦਾ ਨਾ ਕਿ ਕਿਸ ਕਿਸਮ ਦਾ ਮਟੀਰੀਅਲ ਆ ਗਿਆ ਫਿਰ ਬਹੁਤ ਉੱਥੇ ਰੋਦੇ ਪਿੱਟਦੇ ਬਦਲ ਕੀਤਾ ਬਹੁਤ ਚੰਗਾ ਕੀਤਾ ਨਹੀਂ ਸੀ ਸਰਕਾਰਾਂ ਪੂਰੀਆ ਉਤਰ ਆਈਆਂ ਬਹੁਤ ਵਧੀਆ ਕੀਤੀ ਜਿਨ੍ਹਾਂ ਨੂੰ ਕਦੀ ਕਿਸੇ ਸਪਈ ਦੇ ਚੌਂਕ 'ਚ ਸਲੂਟ ਨਹੀਂ ਸੀ ਮਾਰਿਆ ਉਹ 1.5 150 ਬੰਦਾ ਲਾ ਲਈ ਫਿਰ ਦੀ ਟੂਟੂ ਕਰ ਅਸੀਂ ਜਿਸ ਕਿਸਮ ਦੇ ਬੰਦੇ ਲੈ ਕੇ ਆਂਦੇ ਆ ਪੰਜਾਬ ਨੂੰ ਮੇਰੇ ਵੀਰੋ ਦੇ ਭੈਣੋ ਇਹ ਸਜ਼ਾ ਤੇ ਤੁਹਾਨੂੰ ਕੱਟਣੀ ਨਹੀਂ ਪੈਣੀ ਅਸੀਂ ਗਾਂ ਮੱਝ ਵੀ ਲੈਣੀ ਹੁੰਦੀ ਐ ਉਹ ਵੀ ਨਸਲ ਦੀ ਕੀਮਤ ਲੱਗਦੀ ਆਪਾਂ ਨਸਲਦਾਰ ਕਹਿੰਦੇ ਆ ਮੱਝ ਲੈ ਕੇ ਉਹ ਕਿਸੇ ਟਾਈਮ ਰੋਤਕ ਦਿਆਂ ਮੱਝਾਂ ਬੜੀਆਂ ਪੌਪੂਲਰ ਸਾਂ گاਵਾ ਜਿਹੜੀਆਂ ਨੇ ਆ ਬੀਜੇ ਫਾਰਮ ਦੇ ਵਿੱਚ ਅਮਰੀਕਨ ਬਹੁਤ ਸਾਰੀਆਂ ਨਸਲਾਂ ਦੀਆਂ ਆਈਆਂ ਨੇ ਕੀਮਤਾਂ ਨਸਲਾਂ ਤੋਂ ਪੈਂਦੀ ਐ ਕੋੜਿਆਂ ਦੀਆਂ ਵੀ ਜਾਨਵਰਾਂ ਦੀਆਂ ਵੀ ਬੰਦਿਆਂ ਦੀਆਂ ਵੀ ਹੁਣ ਗੱਲ ਇਸ ਤਰ੍ਹਾਂ ਬਦਲ ਕੀਤਾ ਬਹੁਤ ਚੰਗਾ ਕੀਤਾ ਨਹੀਂ ਸੀ ਸਰਕਾਰਾਂ ਪੂਰੀਆਂ ਉਤਰ ਆਈਆਂ ਬਹੁਤ ਵਧੀਆ ਕੀਤਾ ਬਟ ਚੁੰਨ ਵੇਲੇ ਅਸੀਂ ਜਿਹੜੀ ਚੀਜ਼ ਲੈ ਕੇ ਆਂਦੀ ਐ ਮੈਂ ਜਦੋਂ ਇਹਨਾਂ ਨੂੰ ਵੈਰਾਈਟੀ ਕਹਿਣਾ ਫਿਰ ਬੜੀ ਤਕਲੀਫ ਹੁੰਦੀ ਐ ਜੋ ਕਹਿੰਦਾ ਨਾ ਕਿ ਕਿਸ ਕਿਸਮ ਦਾ ਮਟੀਰੀਅਲ ਆ ਗਿਆ ਫਿਰ ਬਹੁਤ ਉੱਥੇ ਰੋਂਦੇ ਪਿੱਟਦੇ ਨੇ ਇਹਨੇ ਕਹਿ ਦਿੱਤਾ ਉਹ ਕਾਕਾ ਜਦੋਂ ਕੱਪੜਾ ਲੈਣ ਜਾਂਦੇ ਪੈਣਾ ਜਾਂਦੀਆਂ ਨੇ ਚੌੜੇ ਬਾਜ਼ਾਰ ਤੁਰ ਜੀਏ ਅਸੀਂ ਪਹਿਲੇ ਕੱਪੜੇ ਦੀ ਕੀਮਤ ਤੋਂ ਹੀ ਉਹਦੀ ਉਹਦੀ ਜਿਹੜੀ ਉਹ ਹੁੰਦੀ ਏ ਉਹਨੂੰ ਕੀ ਕਹਿੰਦਾ ਜੀ ਕੁਆਲਿਟੀ ਤੋਂ ਹੀ ਕੀਮਤ ਲੱਗਦੀ ਅਖੀਰ ਜਦੋਂ ਆਪਾਂ ਕੱਪੜਾ ਖਰੀਦਨੇ ਆ ਉਹਦੀ ਕੁਆਲਿਟੀ ਤੋਂ ਕੀਮਤ ਲੱਗਦੀ ਉਹ ਚੀਜ਼ ਤੇ ਆਪਾਂ ਉਹ ਲੈ ਆਂਦੀ ਜਿਨ੍ਹਾਂ ਨੂੰ ਕਦੀ ਕਿਸੇ ਸਪਈ ਨੇ ਚੌਂਕ 'ਚ ਸਲੂਟ ਨਹੀਂ ਸੀ ਬਾਹਰ ਆਇਆ ਉਹ ਡੇ ਡੇ ਸੋ ਬੰਦਾ ਨਾਲ ਲਈ ਫਿਰਦੀ ਟੂ ਟੂ ਕਰਦੀ ਅਕਲ ਪਰਸੋ ਦੱਸਿਆ ਸੀ ਰਾਣੀ ਜਿਹੜੀ ਉਥੋਂ ਦੀ ਉਹ ਪਿੰਡ ਕਿਹੜਾ ਹੈ ਦਾ ਸਤੌਜ ਵਾਲੀ ਸਤੌਜ ਵਾਲੀ ਰਾਣੀ ਦੇ ਕੋਲ 50 ਗੱਡੀਆਂ ਟੂ ਟੂ ਕਰਦੀ ਟੂ ਟੂ ਕਰਦੀ ਫਿਰ ਫਾਇਰ ਬ੍ਰਿਗੇਡ ਨਾਲ ਉਹ ਜਿੱਥੇ 50 ਬੰਦੇ ਗੱਡੀਆਂ 'ਚ ਇਹ ਜਾਲ ਲਏ ਉੱਥੇ ਫਾਇਰ ਦੀ ਤੇ ਲੋੜ ਹੀ ਨਹੀਂ ਰਹਿ ਜਾਣੀ ਤੇ ਤੁਰਦੀ ਫਿਰਦੀ ਇਹ ਲੋਕ ਜਿਹੜੇ ਕਿਸ ਕਿਸਮ ਦੇ ਲੈ ਕੇ ਆਉਂਦੇ ਹੋ ਫਿਰ ਪਿੱਛੇ ਦੋ ਬੱਸਾਂ ਲੇਡੀ ਪੁਲਿਸ ਦੀਆਂ ਚਿੱਟੇ ਕੱਪੜੀ ਕਿ ਕਿਤੇ ਰਾਮ ਰੌਲਾ ਪੈ ਜਾ ਤੇ ਹਾਲੇ ਦੋੜੇ ਚਿੱਟੇ ਪੁਲਿਸ ਵਾਲ ਸੁਈ ਵੇਖੋ ਸਾਰੇ ਜ਼ਿਲ੍ਹੇ ਨੂੰ ਫਾਇਦਾ ਹੀ ਰੱਖਦੇ ਆ ਜਿੱਦਣ ਆਪ ਜਾਂਦੇ ਨੇ ਸਰ ਤੌਜ ਵਾਲੇ ਮਹਾਰਾਜਾ ਸਾਹਿਬ ਇਹਨਾਂ ਦਾ ਹਾਲ ਵੇਖੋ ਇਹਦੇ ਨਾਲ 151 ਗੱਡੀਆਂ ਚੱਲਦੀਆਂ ਮੇਰੇ ਵੀਰੋ ਤੇ ਪਹਿਨੋ 151 ਲਤਾ ਕੱਠੀਆਂ ਕਰਕੇ ਪਹਿਲੀ ਸੀਟ ਤੇ ਬੈਠਾ ਹੁੰਦਾ ਪਹਿਲੀ ਸੀਟ ਤੇ ਲਤਾ ਕੱਠੀਆਂ ਕਰਕੇ ਤੁਹਾਨੂੰ ਪਤਾ ਹੀ ਹੈ ਲਤਾ ਕੱਠੀਆਂ ਕਰਕੇ ਕਿਹੜੀ ਚੀਜ਼ ਬੈਂਦੀ ਉਥੋਂ ਬੈਠਾ ਮੈਂ ਦੋ ਵਾਰ ਵੇਖਿਆ ਮੈਂ ਇਹ ਇਹ ਚੀਜ਼ ਕਿਹੜੀ ਬੈਠੀ ਹੋਏ ਆਮ ਤੌਰ ਬਦੇ ਸੀਟ ਤੋਂ ਲਤਾ ਥੱਲੇ ਰੱਖਦਾ ਲਤਾ ਚੁੱਕ ਕੇ ਬੈਠਾ ਨਾਲ ਵੇਖਦਾ ਵਾਲੇ ਦੋੜੇ ਜੋ ਟੀਟੀ ਵੱਜਦੀ ਹੈ ਕੋਈ ਯਾਰ ਇਹ ਸਹੀ ਚ ਹੋ ਗਿਆ ਮੈਨੂੰ ਤਾਂ ਜਾਬਦਾ ਸਵੇਰੇ ਉੱਠ ਕੇ ਕਈ ਵਾਰ ਸ਼ੀਸ਼ੇ ਸਾਹਮਣੇ ਖਲੋ ਕੇ ਹੋ ਸਕਦਾ ਆਪਣੀਆਂ ਗੱਲਾਂ ਪੋਟਦਾ ਵੇਖਣ ਵਾਸਤੇ ਮੈਂ ਸਹੀ ਵੇਖੀ ਜਾਂ ਨਾ ਹੋ ਕੀ ਵੀ ਜਿੰਨੂੰ ਗੀਤਾਂ ਦੇ ਵਿੱਚ ਮੁਹੰਮਦ ਸਦੀਕ ਜੀ ਦੱਸਦੇ ਹੁੰਦੇ ਸੀ ਬਾਜਵਾ ਸਾਹਿਬ ਜਦੋਂ ਮੈਂ ਤੇ ਰਣਜੀਤ ਕੌਰ ਅਸੀਂ ਵੱਡੇ ਖਾਣਿਆਂ ਵਿੱਚ ਗੀਤ ਗਾਉਂਦੇ ਸੀ ਪੰਜਵੇਂ ਛੇਵੇਂ ਬਾਅਦ ਜਦੋਂ ਥੱਕ ਜਾਂਦੇ ਸੀ ਉਹਦੇ ਨੂੰ ਕਹਿੰਦਾ ਸੀ ਇਹ ਭਗਵੰਤ ਨੂੰ ਲਿਆ ਯਾਰ ਇਹ ਪੰਜ ਸੱਤ ਚੁਟਕਲੇ ਸੁਣਾ ਦੇ ਤੇ 600 ਰੁਪਏ ਦਿਹਾੜੀ ਅਸੀਂ ਕਹਿੰਦੇ ਇਹਨੂੰ ਦੇ ਦੇ 600 ਰੁਪਏ ਦੇ ਆਵੇ ਉਹ 600 ਰੁਪਏ ਦਿਹਾੜੀ ਨੂੰ ਅੱਜ ਤੁਸੀਂ ਮਹਾਰਾਜਾ ਸਰਤਾਜ ਦੀ ਜਗ੍ਹਾ ਤੇ ਬਾਤ ਕਰ। ਜਿਹੜੇ ਕਹਿੰਦੇ ਸੀ ਇਹ ਦੀ ਦੋ-ਦੋ ਕੋਈ ਗੱਲ ਨਹੀਂ। ਇਹ ਚੱਲਦਾ ਹੀ ਰਹੇਗਾ ਕੰਮ। ਕੋਈ ਹੁਣ ਉੱਠਣ ਬੈਣ ਦਾ ਬਹੁਤਾ ਫਿਕਰ ਨਾ ਕਰੋ ਕੋਈ ਚਲਾ ਗਿਆ ਕੋਈ ਆ ਗਿਆ ਚੱਲਦਾ ਰਹਿੰਦਾ। ਸੋ ਗੱਲ ਮੇਰੀ ਕਹਿੰਦੀ ਐ ਮੇਰਾ ਮਕਸਦ ਇਹ ਸ। ਅਸੀਂ ਜਿਸ ਕਿਸਮ ਦੇ ਬੰਦੇ ਲੈ ਕੇ ਆਂਦੇ ਆ ਪੰਜਾਬ ਨੂੰ। ਮੇਰੇ ਵਿਰੋਧ ਦੇ ਪੈਣੋ ਇਹ ਸਜ਼ਾ ਤੇ ਤੁਹਾਨੂੰ ਕੱਟਣੀ ਹੀ ਪੈਣੀ। ਸਾਡੇ ਨੌਜਵਾਨ ਬੱਚਿਆਂ ਦਾ ਹਾਲ ਕੀ? ਇੱਕ ਪਾਸੇ ਜਿਨ੍ਹਾਂ ਦੇ ਕੋਲ 4 ਪੈਸੇ ਆਇਆ ਜ਼ਮੀਨਾਂ ਵੇਚ-ਵਿਚ ਕੇ ਬਾਹਰਲੇ ਬੁਲਕਤ ਕੱਲਾ ਪੰਜਾਬ ਦੇ ਵਿੱਚ ਨੌਜਵਾਨ ਉਹ ਰਹਿ ਗਏ ਸਾਡੇ ਕੋਲ ਪਿੰਡਾਂ 'ਚ ਜਿਨ੍ਹਾਂ ਦੇ ਮਾਪਿਆਂ ਕੋਲ ਪੈਸੇ ਹੈ ਨਹੀਂ ਨੌਜਵਾਨ ਬੱਚਿਆਂ ਨੂੰ ਬਾਹਰ ਕਰ ਲੈਂਦੇ ਕਦੇ ਉਹ ਰਹਿ ਗਏ ਤੇ ਨਸ਼ਿਆਂ ਦਾ ਇੰਨਾ ਜ਼ੋਰ ਹੈ ਕਿ 5 ਮਿੰਟ ਦੇ ਵਿੱਚ ਆ ਪ੍ਰਮਾਤਮਾ ਨੂੰ ਹਾਜ਼ਰ-ਨਾਜ਼ਰ ਕਰਕੇ ਦੱਸੋ ਕਿਸੇ ਨੂੰ ਨਸ਼ਾ ਚਾਹੀਦਾ ਪੁੜੀ ਚਾਹੀਦੀ ਹੈ 5 ਮਹੀਨੇ ਤੇ 5 ਮਿੰਟ 'ਚ ਫੋਨ ਕਰੋ ਤੇ ਹੋਮ ਡਿਲੀਵਰੀ ਆ ਘਰ ਆ ਕੇ ਦੇਖ ਜਾਂ। ਤੁਸੀਂ ਸਮਝਦੇ ਹੋ ਕਿ ਪੁਲਿਸ ਦੀ ਮਰਜ਼ੀ ਤੋਂ ਬਿਨਾਂ ਕੰਮ ਹੋ ਰਿਹਾ? ਜੋ ਅੱਜ ਪੰਜਾਬ ਦੇ ਵਿੱਚ ਕੈਂਸਰ ਫੈਲਿਆ। ਇਹਦੇ ਵਿੱਚ ਸਹੀ ਮੈਨੇਜ ਪੰਜਾਬ ਪੁਲਿਸ ਦਾ ਸਾਰਾ ਨਵਾਂ ਦਮਾਇਆ ਹੱਥ ਤੇ। ਆਤਵਾਦ ਸੀ ਮੇਰੇ ਵੀਰੋ। ਪੰਜਾਬ ਦੇ ਵਿੱਚ ਪੰਗੜੇ ਤੇ ਕਿੱਦੇ ਬੰਦ ਹੋ ਗਏ ਸੀ। ਤੁਹਾਡਾ ਦਾਸ ਵੀ ਜਵਾਨ ਉਮਰ ਵੇਸੀ। ਅਸੀਂ ਵੀ ਇਹ ਸੋਚਦੇ ਸੀ ਕਿ ਪੰਜਾਬ ਦੇ ਵਿੱਚ ਸਾਡੇ ਜੀਉਂਦਿਆਂ ਜੀਉਦੇ ਹਣ ਭਗੜੇ ਤੇ ਕਿੱਦੇ ਨਹੀਂ ਪੈਣੇ ਫੇਰ ਪੰਜਾਬ ਦੇ ਵਿੱਚ ਸਰਕਾਰ ਆਈ ਤਹਈਆ ਕੀਤਾ ਕਿ ਅੰਦਰਲ ਇੰਨੀ ਦਹਿਸ਼ਤ ਰਹੀ ਪੁਲਿਸ ਦੀ ਕੋਈ ਚੋਰੀ ਕੋਈ ਢਾਕਾ पंबी मोटरसाइकिल भी सड़क से खड़ा करके तुरजो तो, पंद्रह साल उन्नीस सौ नब्बे तो बाद दो हजार चार पां तक जो पहली कैप्टन की सरकार रही तोड़ा दास भी वैसे सेवादार से। कभी कोई चोरी नहीं कोई फरौती नहीं कदों तो शुरू हुई जो तो एम एल ए ने खुद लोगों के घर के कब्जे करने शुरू कर हूं तुम किसी कचहरी चले जाओ ਅਨੈਬ تحصیلਦਾਰਾਂ ਦਾ تحصیلਾਂ ਵਾਲਾ ਕੀ ਹਾਲ ਹੈ? ਪੁਲਿਸ ਦਾ ਕੀ ਹਾਲ ਹੈ? ਹਰ ਕਬਜ਼ਾ ਜਿੰਨਾ ਨਸ਼ਾ ਪੰਜਾਬ ਚ ਜਿੰਨਾ ਗੁੰਡਾਗਰਦੀ ਪੰਜਾਬ ਚ ਤੁਸੀਂ ਮੈਨੂੰ ਦੱਸੋ 1 ਮਿੰਟ ਜੀ। ਜਿਨ੍ਹਾਂ ਦੀ ਇਹਨਾਂ ਲੋੜ ਨਹੀਂ ਸੀ ਉਹਨਾਂ ਨੂੰ ਤੇ ਲੈ ਗਿਆ ਸਾਮਦੀਆ ਜੇਲ੍ਹਾਂ ਚ। ਕੀ ਮਜਬੂਰੀ ਅੱਜ ਭਗਵੰਤ ਮਾਨ ਦੀ ਕਿ ਇਹਨਾਂ ਲਾਰੈਂਸ ਬਿਸ਼ਨੋਈ ਬਾਕੀ ਵੱਡੇ ਗੈਂਗਸਟਰ ਪੰਜਾਬ ਦੀਆਂ ਜੇਲਾਂ ਵਿੱਚ ਕਿਉਂ ਰੱਖੇ ਨੇ ਇਹਨਾਂ ਨੂੰ ਕਿਉਂ ਨਹੀਂ ਪੰਜਾਬੀਆ ਜੇਲਾਂ ਚੋਂ ਬਾਹਰ ਕੱਢਿਆ ਜਾ ਸਕਦਾ ਤੂੰ ਹੀ ਕਦੀ ਸੁਣਿਆ ਦੀ ਦੋ ਦੋ ਘੰਟੇ ਟੀਵੀ ਦੀਆਂ ਇੰਟਰਵਿਊਆਂ ਹਾਈ ਸਕਿਉਰਿਟੀ ਜੇਲ ਬਟਿੰਡੇ ਵਿੱਚੋਂ ਦਿੱਤੀਆਂ ਜਾਂਣ ਤੇ ਕੋਈ ਪੁੱਛਣ ਵਾਲਾ ਹੀ ਕੋਈ ਨਾ ਹੋਇਆ ਆਹ ਹੁਣ ਨਵਾਂ ਕੰਮ ਚਲਾਇਆ ਵੋਟਾਂ ਲੈਣ ਦਾ ਟਾਈਮ ਆ ਗਿਆ ਹੁਣ ਕਦੀ ਲੁਧਿਆਣਾ ਜ਼ਿਲ੍ਹੇ ਚ ਕਦੀ ਕਪੂਰਥਲ ਕੇ ਜਿਲੰਦਰ ਸੋਂ ਇਨਕਾਊਂਟਰ ਸ਼ੁਰੂ ਕਰਤੇ ਕਾਲ ਇੱਕ ਬੰਦਾ ਮਾਰਿਆ ਕਹਿੰਦੇ ਉਹਦੀਆਂ ਦੋਨੋਂ ਬਾਹਾਂ ਜਿਹੜੀਆਂ ਉਹਨਾਂ ਦੇ ਵਿੱਚੋਂ ਵੱਜੀ ਸੀ ਹੱਥ ਖੜੀ ਹੱਥ ਖੜੀ ਹੱਥ ਖੜੀ ਵੱਜੀ ਸੀ ਤੇ ਉਹ ਹੱਥ ਖੜੀ ਵੱਜਣ ਦੇ ਬਾਅਦ ਵੀ ਦੋਨੋਂ ਬਾਹਾਂ ਵੱਜਣ ਦੇ ਬਾਅਦ ਵੀ ਗੋਟੇ ਬਨੇ ਸੀ ਉਹ ਗੋਲੀ ਮਾਰਤੀ ਉਹਨੇ ਪੁਲਿਸ ਵਾਲੇ ਨੂੰ ਪੁਲਿਸ ਵਾਲਾ ਬੱਜ ਗਿਆ ਉਹਨੂੰ ਮਾਰ ਦਿੱਤਾ ਸੋ ਕਹਿੰਦਾ ਮਤਲਬ ਮੋਟਾ ਬਾਸੇ ਹਰ ਕੰਮ ਹੋ ਜਾਂਦਾ ਮੈਂ ਆਸਾ ਪ੍ਰਗਟ ਸਿੰਘ ਦੀ ਗੱਲ ਨਾਲ ਸਹਿਮਤ ਆ ਮੇਰੇ ਵੀਰੋ ਵੀ ਟੀਮ ਹੈ ਸੈਂਟਰ ਸਰਕਾਰ ਦੀ ਵੀ ਟੀਮ ਹੈ ਸਾਨੂੰ ਬਹੁਤ ਬਚ ਕੇ ਚੱਲਣ ਦੀ ਲੋੜ ਹੈ ਸੰਧੂ ਸਾਹਿਬ ਸਾਡੇ ਵੇਖੋ ਉਹਨਾਂ ਸੂਬਿਆਂ ਦੇ ਵਿੱਚ ਅੱਜ ਤਰੱਕੀ ਹੈ ਜਿਨ੍ਹਾਂ ਦੇ ਵਿੱਚ ਬੰਦਰਗਾਹਾਂ ਨੇ ਜਿਨ੍ਹਾਂ ਵਿੱਚ ਟਰੇਡ ਹੈ ਜਿਨ੍ਹਾਂ ਵਿੱਚ ਕਾਰੋਬਾਰ ਹੈ ਪੰਜਾਬ ਦਾ ਇੱਕੋ ਬੰਦਰਗਾਹ ਸੀ ਸਾਡੇ ਕੋਲ ਸੁੱਕੀ ਬੰਦਰਗਾਹ ਡਰਾਈ ਪੋਰਟ ਅਮਰਤਸਰ ਅਟਾਰੀ ਦਾ ਬਾਰਡਰ ਹਸੈਨੀ ਵਾਲੇ ਦਾ ਬਾਰਡਰ ਜਾਣ ਬੁੱਝ ਕੇ ਸੈਂਟਰ ਦੀ ਸਰਕਾਰ ਨਾਲ ਮੇਰੀ ਗੱਲ ਚੰਗੀ ਤਰ੍ਹਾਂ ਸਮਝ ਲਓ ਜੀ ਸੈਂਟਰ ਦੀ ਸਰਕਾਰ ਨੇ ਪਿਛਲੇ ਦਸਾਂ ਸਾਲਾਂ ਦਾ ਅਟਾਰੀ ਦਾ ਬਾਰਡਰ ਇਸ ਗੱਲ ਕਰਨ ਬੰਦ ਕੀਤਾ ਕਿ ਪੰਜਾਬ ਦੀ ਤਰੱਕੀ ਨਾ ਹੋ ਸਕੇ ਉਹ ਪੰਜਾਬੀ ਜਾਂਦੇ ਕਿੱਥੇ ਸੀ ਮੇਰੇ ਵੀਰੋ ਦੱਸੋ ਜਾਂ ਆਪਾਂ ਵਾਈ ਕਰਦੇ ਸੀ ਜਾਂ ਫੌਜ ਵਿੱਚ ਜਾਂਦੇ ਹੀ ਫੌਜੀ ਸਾਰੇ ਘਰਾਂ ਨੂੰ ਤੋੜ ਦਿੱਤੇ ਉਹਨਾਂ ਦੀ ਜਗ੍ਹਾ ਤੇ ਅਗਲੀ ਵੀਰ ਲੈ ਆਂਦੇ ਆ ਮੈਨੂੰ ਤੁਸੀਂ ਦੱਸੋ 4 ਸਾਲ ਦਾ ਕੋਈ ਫੌਜੀ ਹੋ ਸਕਦਾ ਜਿਹਦੀ 4 ਸਾਲ ਦੀ ਨਿਰੀ ਨੌਕਰੀ ਹੋਵੇ ਫੌਜ ਦੇ ਕੋ ਲੜੇਗਾ ਦੇਸ਼ ਵਾਸਤੇ ਆਪਣੀ ਰੈਜੀਮੈਂਟਾਂ ਦੇ ਨਾਂ ਪਿੱਛੇ ਲੜਦੇ ਹੁੰਦੇ ਸੀ ਆਪਣੇ ਚੰਡੇ ਰੈਜੀਮੈਂਟ ਦਾ ਜਿਹੜਾ ਨਿਸ਼ਾਨ ਹੈ ਉਹਦਾ ਜਿਹੜਾ ਚੰਡਾ ਉਹਦੇ ਪਿੱਛੇ ਲੋਕ ਜਾਨਾਂ ਕੁਰਬਾਨ ਕਰਦੇ ਸੀ ਸਾਰਾ ਘੜੀ ਦੀ ਜੰਗ ਇਤਿਹਾਸ ਵਿੱਚ ਲਿਖੀ ਗਈ ਹੈ ਕਿਉਂ ਲੜੇ ਕਿਉਂਕਿ ਸਿੱਖ ਰੈਜੀਮੈਂਟ ਦੇ ਸਿਪਾਹੀ ਸੀ